ਅਕਸਰ ਸਾਡੀ ਦਿੱਕਤ ਇਹ ਹੁੰਦੀ ਹੈ ਕਿ ਸਾਡਾ ਜਿਹੜਾ ਗੁੱਲੀ ਡੰਡਾ ਉਹ ਮਰਦਾ ਨਹੀਂ ਹੈਗਾ। ਮੁੱਖ ਤੌਰ ਤੇ ਤਾਂ ਕਾਰਨ ਇਹ ਹੁੰਦਾ ਹੈ ਕਿ ਅਸੀਂ ਗੁੱਲੀ ਡੰਡੇ ਦੇ ਬਾਰੇ ਸਮਝ ਹੀ ਨਹੀਂ ਸਕੇ। ਮਤਲਬ ਮਤਲਬ ਇਹ ਹੈਗਾ ਕਿ ਗੁੱਲੀ ਗੁੱਲੀ ਡੰਡਾ ਜਿੰਨਾ ਅਸੀਂ ਸੋਚਦੇ ਹਾਂ ਉਸ ਤੋਂ ਬਹੁਤ ਜ਼ਿਆਦਾ ਚਲਾਕ ਹੁੰਦਾ ਹੈ। ਇਹਨੇ ਸਾਡੀ ਫਸਲ ਦੇ ਨਾਲ ਚਾਰ ਚੀਜ਼ਾਂ ਦੇ ਲਈ ਕੰਪੀਟੀਸ਼ਨ ਕਰਨਾ ਹੁੰਦਾ ਹੈ। ਪਹਿਲਾ ਹੁੰਦਾ ਹੈ ਆਪਣਾ ਨਮੀ ਦੇ ਲਈ, ਪਾਣੀ ਦੇ ਲਈ, ਕਿਉਂਕਿ ਉਹਨਾਂ ਜਿਵੇਂ ਖੇਤ ਹੈ, ਕਿਉਂਕਿ ਜਿਵੇਂ ਹੁਣ ਆਹ ਖੇਤ ਹੈ, ਇਸ ਖੇਤ ਦੇ ਵਿੱਚ ਕੀ ਹੈ ਕਿ ਖੇਤ ਖੁਸ਼ਕ ਹੈ। ਇਸ ਸਮੇਂ ਗੁੱਲੀ ਡੰਡੇ ਨੇ ਸਭ ਤੋਂ ਪਹਿਲਾਂ ਨਾਲ ਖੜੀ ਕਣਕ ਦੇ ਨਾਲ ਪਾਣੀ ਵਾਸਤੇ, ਨਮੀ ਵਾਸਤੇ ਕੰਪੀਟੀਸ਼ਨ ਕਰਨਾ, ਤਾਂ ਫਿਰ ਕੀ ਕਰੇਗਾ? ਆਪਦੀਆਂ ਜੜ੍ਹਾਂ ਡੂੰਘੀਆਂ ਲੈ ਕੇ ਜਾਏਗਾ। ਦੂਜਾ ਕੰਪੀਟੀਸ਼ਨ ਹੋਏਗਾ ਪੌਸ਼ਟਿਕ ਤੱਤ ਖਾਣ ਦਾ। ਤਾਂ ਪੌਸ਼ਟਿਕ ਤੱਤ ਜ਼ਮੀਨ ਚੋਂ ਮਿਲਣੇ ਹੈ, ਯੂਰੀਆ, ਡਾਈ, ਫਾਸਫੋਰਸ। ਉਹਦੇ ਲਈ ਫਿਰ ਇਹ ਕੀ ਕਰੇਗਾ? ਪਹਿਲਾਂ ਪੱਤੇ ਨਹੀਂ ਵਧਾਊਗਾ, ਹੇਠੋਂ ਜੜ੍ਹਾਂ ਵਧਾਏਗਾ। ਇਸ ਤੋਂ ਬਾਅਦ ਚ ਜਦੋਂ ਇਹਨੇ ਜੜ੍ਹਾਂ ਪੂਰੀਆਂ ਵਧਾ ਲਈਆਂ ਤਾਂ ਫਿਰ ਇਹ ਜੰਗ ਲੜੇਗਾ ਤੁਹਾਡੇ ਨਾਲ ਸੂਰਜੀ ਊਰਜਾ ਦੇ ਲਈ, ਤਾਂ ਫਿਰ ਕੱਦ ਆਪਣਾ ਵੱਡਾ ਕਰੇਗਾ, ਫਿਰ ਇਹ ਜਗ੍ਹਾ ਘੇਰਨ ਲਈ ਲੜੇਗਾ। ਤਾਂ ਇਸ ਲਈ ਇਹ ਕਿਹਾ ਜਾਂਦਾ ਕਿ ਜਿੰਨਾ ਨਿੱਕਾ ਹੋਵੇ ਇਹਨੂੰ ਓਨਾ ਛੋਟਾ ਮਾਰ ਦੇਣਾ ਚਾਹੀਦਾ ਹੈ। ਹੁਣ ਤੁਸੀਂ ਇਹਦੀ ਜੜ ਮੈਂ ਤੁਹਾਨੂੰ ਦਿਖਾਉਣਾ ਹੈ ਕਿ ਤੁਸੀਂ ਧਿਆਨ ਦਿਓ ਕੀ ਹੁੰਦਾ ਹਾਲਾਤ। ਇਹ ਬਿਲਕੁਲ ਛੋਟਾ ਹੈ, ਇਹ ਇਹਨੂੰ ਆਪਾਂ ਪੱਟਦੇ ਹਾਂ, ਇਹ ਜੜ ਇਹਦੀ, ਜੇ ਮੈਂ ਇਸ ਹੱਥ ਤੇ ਪਾਵਾਂ, ਇਹ ਜੜ ਹੈ। ਹੈਰਾਨ ਹੋ, ਉੱਪਰਲੇ ਪਾਸੇ ਨਿੱਕਾ ਜਿਹਾ, ਹੇਠਲੇ ਪਾਸੇ ਏਡਾ ਵੱਡਾ ਜੜਾਂਗਾ। ਨਾਲ ਹੁਣ ਖੜੀ ਕਣਕ ਪੱਟ ਕੇ ਦੇਖਦੇ ਆਂ, ਇਹ ਕਣਕ। ਹੁਣ ਤੁਸੀਂ ਦੋਵਾਂ ਦੇ ਹਾਲਾਤ ਦੇਖ ਲਓ। ਚਲੋ ਇਹ ਕਣਕ ਥੋੜੀ ਜਿਹੀ ਇਹ ਇਹ ਪੰਚਾਇਤ ਵਾਲੀ ਪੈਲੀ ਹੈ, ਇਹਦੇ ਵਿੱਚ ਕਣਕ ਨੇ ਹਜੇ ਜੜ੍ਹਾਂ ਪੂਰੀਆਂ ਨਹੀਂ ਬਣਾਈਆਂ, ਉਹ ਵੱਖਰੀ ਗੱਲ ਹੈ। ਪਰ ਗੱਲ ਇਹ ਹੈਗੀ ਹੈ ਕਿ ਗੁੱਲੀ ਡੰਡਾ ਸਮਝਣ ਦੀ, ਕਿ ਗੁੱਲੀ ਡੰਡਾ ਉੱਗਣ ਤੋਂ ਪਹਿਲਾਂ ਹੀ ਆਪਦੀ ਜਿਹੜੀ ਜੜ ਹੈ ਉਹ ਬਹੁਤ ਵੱਡੀ ਬਣਾ ਲੈਂਦਾ ਹੈ ਕਿ ਕਣਕ ਉਹਦੀ ਜੜ ਦਾ ਮੁਕਾਬਲਾ ਕਰ ਹੀ ਨਹੀਂ ਸਕਦੀ। ਮੈਂ ਤੇ ਹੋਰ ਕਣਕ ਦਾ ਬੂਟਾ ਪੱਟਣ ਦੀ ਕੋਸ਼ਿਸ਼ ਕਰਦਾ। ਇਹ ਹੁਣ ਇੱਕ ਕਣਕ ਦਾ ਬੂਟਾ ਆਪਣੇ ਕੋਲੇ, ਨਾਲ ਗੁੱਲੀ ਡੰਡਾ ਦਾ ਬੂਟਾ। ਤਾਂ ਇਹਦੀਆਂ ਜੜ੍ਹਾਂ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਕਣਕ ਨੇ ਤਾਂ ਹਜੇ ਜੜ ਬਣਾਈ ਨਹੀਂ। ਕਣਕ ਨੇ ਜੜ ਉਦੋਂ ਬਣਾਉਣੀ ਹੈ ਜਦੋਂ ਪਹਿਲਾ ਪਾਣੀ ਲੱਗੂਗਾ ਤੇ ਇੱਥੋਂ ਜੜ੍ਹਾਂ ਕੱਢੂਗੀ ਉਹ। ਲੇਕਿਨ ਗੁੱਲੀ ਡੰਡਾ ਪਹਿਲਾਂ ਹੀ ਥੱਲੇ ਲੈ ਗਿਆ ਜੜ੍ਹਾਂ। ਇਹਦੇ ਕਰਕੇ ਭਰਾਓ ਗੁੱਲੀ ਡੰਡਾ ਜਿਹੜਾ ਹੈ ਇਹਨੂੰ ਟਾਈਮ ਸਿਰ ਕੰਟਰੋਲ ਕਰਿਆ ਕਰੋ। ਜੇਕਰ ਇਹ ਦੋ ਪੱਤੇ ਚਾਰ ਪੱਤੇ ਦਾ ਹੋ ਗਿਆ ਤਾਂ ਇਹਦੀਆਂ ਜੜ੍ਹਾਂ ਦਾ ਜੜਾਂਗਾ ਬਹੁਤ ਵੱਧ ਜਾਣਾ। ਤਾਂ ਕਿਉਂਕਿ ਇਹ ਚੋਰ ਹੈ, ਚੋਰ ਨੇ ਆਪਣੀ ਜੜ ਵੀ ਜਲਦੀ ਬਣਾਉਣੀ ਹੈ, ਪੱਤੇ ਵੀ ਜਲਦੀ ਬਣਾਉਣੇ ਹੈ, ਹਰ ਇੱਕ ਚੀਜ਼ ਜਲਦੀ ਕਰਨੀ ਹੈ। ਇਹ ਧਿਆਨ ਤੁਹਾਨੂੰ ਰੱਖਣਾ ਪਏਗਾ।